ਜੁੜ ਤਾਂ ਹਰ ਕੋਈ ਜਾਂਦਾ, ਟੁੱਟਣਾ ਨਹੀਂ ਆਉਂਦਾ। ਕਿਸੇ ਚੀਜ਼ ਵਿੱਚ ਇਨਵੋਲਵ ਹੋ ਜਾਂਦੇ ਆ, ਪਰ ਪਿੱਛੇ ਨਹੀਂ ਹਟਿਆ ਜਾਂਦਾ ਸਾਡੇ ਤੋਂ। ਇਹ ਅਸੀਂ ਗੁਰੂ ਸਾਹਿਬ ਦੇ ਬਚਨਾਂ ਤੋਂ ਸਿੱਖਣਾ ਹੁੰਦਾ, ਥੋੜ੍ਹਾ ਥੋੜ੍ਹਾ ਸਮਝ ਕੇ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਹੁੰਦਾ ਹੈ। ਇਹ ਸ਼ਬਦ ਹੈ ਜੀ ਅੱਜ ਵਾਲਾ ਤੇਈਵਾਂ ਸ਼ਲੋਕ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕਉ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕਉ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਸਿੱਧਾ ਅਰਥ ਹੈ ਨਾ, ਜਿਹੜਾ ਸੰਸਾਰ ਹੈ ਕਹਿੰਦੇ ਜਿਵੇਂ ਸੁਪਨਾ ਵੇਖਦਾ, ਇਹ ਇਦਾਂ ਹੀ ਹੈ, ਇਹਦੇ ਵਿੱਚ ਕੋਈ ਸਚਾਈ ਨਹੀਂ ਭਗਵਾਨ ਤੋਂ ਬਿਨਾਂ। ਇੱਕ ਪਰਮਾਤਮਾ ਸੱਚ ਹੈ, ਇੱਕ ਭਗਵਾਨ ਸੱਚ ਹੈ, ਬਾਕੀ ਸੁਪਨੇ ਵਾਂਗੂ ਸਾਰਾ ਸੰਸਾਰ ਹੈ। ਇਹ ਜੱਗ ਸੁਪਨੇ ਵਰਗਾ ਹੈ। ਕਿਵੇਂ ਹੁਣ
ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਇਨਮੇ ਕੁਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਬਹੁਤ ਹੀ ਪਿਆਰਾ ਸ਼ਲੋਕ ਗੁਰੂ ਗ੍ਰੰਥ ਸਾਹਿਬ 'ਚ ਸੁਭਾਇਮਾਨ ਚੌਦਾਂ ਸੌ ਸਤਾਈ ਅੰਗ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਇਹ ਸ਼ਲੋਕ ਬਹੁਤ ਹੀ ਪਿਆਰਾ ਤੇ ਜ਼ਿੰਦਗੀ ਨੂੰ ਸੇਧ ਦੇਣ ਵਾਲਾ ਹੈ ਤੇ ਬੜਾ ਸਰਲ ਜਿਹਾ ਇਹ ਸ਼ਲੋਕ ਹੈ ਕਿ ਜੱਗ ਇੱਕ ਸੁਪਨਾ ਹੈ ਤੇ ਇਹਦੇ ਵਿੱਚ ਕੁਝ ਸੱਚ ਨਹੀਂ ਹੈ, ਕਿਉਂਕਿ ਸੁਪਨੇ ਵਿੱਚ ਕਦੇ ਕੋਈ ਸੱਚ ਨਹੀਂ ਹੁੰਦਾ, ਕਿਉਂਕਿ ਸੁਪਨੇ ਵਿੱਚ ਅਸੀਂ ਬਹੁਤ ਜਗ੍ਹਾ ਤੇ ਬਹੁਤ ਚੀਜ਼ਾਂ ਨਾਲ ਅਟੈਚਮੈਂਟ ਹੁੰਦੇ ਹਾਂ ਤੇ ਜਦੋਂ ਸਾਡਾ ਸੁਪਨਾ ਖੁੱਲ੍ਹਦਾ ਹੈ ਤੇ ਉਹ ਸਾਡੇ ਹੱਥੋਂ ਛੁੱਟ ਜਾਂਦਾ ਹੈ। ਤੇ ਇਹੀ ਸੰਸਾਰ ਦਾ ਸੱਚ ਹੈ। ਸੰਸਾਰ ਇੱਕ ਸੁਪਨਾ ਹੈ, ਇਸ ਵਿੱਚ ਆਪਾਂ ਜਿੰਨਾ ਵੀ ਕੁਝ ਫੜਨ ਦੀ ਕੋਸ਼ਿਸ਼ ਕਰਦੇ ਹਾਂ ਉਹ ਸਾਡੇ ਹੱਥ ਨਹੀਂ ਆਉਂਦਾ। ਸਾਡੇ ਹੱਥ ਸਾਡੀ ਜ਼ਿੰਦਗੀ ਵੀ ਨਹੀਂ ਹੈ, ਇਸ ਨੇ ਵੀ ਮੁੱਕ ਜਾਣਾ ਹੈ।
ਤੇ ਇਹੀ ਸੱਚ ਹੈ। ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਜ਼ਿੰਦਗੀ ਨੂੰ ਆਨੰਦ ਨਾਲ ਜਿਉ। ਹਰ ਇੱਕ ਸਕਿੰਟ ਨੂੰ ਪਿਆਰ, ਮੁਹੱਬਤ, ਸਨੇਹ ਨਾਲ ਤੇ ਵੈਰ ਵਿਰੋਧ ਮਨੋਂ ਕੱਢ ਕੇ ਗੁਰਬਾਣੀ ਨੂੰ ਚਿੱਤ ਵਿੱਚ ਰੱਖ ਕੇ ਜਿਉਣਾ ਸਿੱਖਣਾ ਚਾਹੀਦਾ ਹੈ ਤੇ ਗੁਰਬਾਣੀ ਹੀ ਸਾਡਾ ਭਲਾ ਕਰ ਸਕਦੀ ਹੈ ਤੇ ਇਸ ਤੋਂ ਬਿਨਾਂ ਸਾਡਾ ਭਲਾ ਕਿਤੇ ਹੋਰ ਨਹੀਂ ਹੋਣਾ। ਜ਼ਿੰਦਗੀ ਸੁਪਨਾ ਹੈ, ਸੁਪਨਾ ਹੀ ਰਹਿਣਾ ਹੈ ਤੇ ਤਾਂ ਫਿਰ ਸਾਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਸਵੇਰੇ ਉੱਠਣਾ ਹੈ ਜਾਂ ਨਹੀਂ। ਪਰ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਸਾਡੀਆਂ ਅੱਖਾਂ ਖੁੱਲ੍ਹਦੀਆਂ ਹਨ, ਅਸੀਂ ਸੁਪਨੇ ਚੋਂ ਬਾਹਰ ਆਉਂਦੇ ਹਾਂ ਤੇ ਫਿਰ ਉਸ ਟਾਈਮ ਸਾਡਾ ਜਨਮ ਹੋ ਜਾਂਦਾ ਹੈ। ਭਾਵ ਹਰ ਰੋਜ਼ ਸਾਡਾ ਜਨਮ ਹੁੰਦਾ ਹੈ ਤੇ ਆਪਣੇ ਜੀਵਨ ਨੂੰ ਹਰ ਰੋਜ਼ ਪਿਆਰ ਨਾਲ ਜਿਉਣਾ ਸਿੱਖੋ ਤੇ ਆਨੰਦ ਨਾਲ ਜਿਉ, ਤਾਂ ਹੀ ਇਸ ਜੱਗ ਤੇ ਜ਼ਿੰਦਗੀ ਦਾ ਸੱਚ ਹੈ। ਬਾਕੀ ਸਭ ਝੂਠ ਹੈ, ਕਿਉਂਕਿ ਇਹ ਜੱਗ ਝੂਠ ਹੈ ਤੇ ਇਹ ਇੱਕ ਸੁਪਨਾ ਹੀ ਹੈ ਜਿਸ ਵਿੱਚ ਅਸੀਂ ਵਿਚਰ ਰਹੇ ਹਾਂ। ਸੱਚ ਸਿਰਫ ਇਹੀ ਹੈ ਕਿ ਜਿਹੜਾ ਪਲ ਅਸੀਂ ਜੀ ਰਹੇ ਹਾਂ ਉਹ ਸੱਚ ਹੈ, ਬਾਕੀ ਸਭ ਸੰਸਾਰ ਝੂਠਾ ਹੈ ਤੇ ਇਹ ਝੂਠ ਦੀ ਪੰਡ ਅਸੀਂ ਚੱਕੀ ਫਿਰਦੇ ਹਾਂ। ਇਸ ਵਿਆਖਿਆ ਦੇ ਵਿੱਚ ਭਾਈ ਰਣਜੀਤ ਸਿੰਘ dhadrianwale ਨੇ ਬਹੁਤ ਹੀ ਵਧੀਆ ਸਮਝਾਇਆ ਹੈ। ਸ਼ਲੋਕ ਬਹੁਤ ਪਿਆਰਾ ਹੈ।